ਗਾਇਸ, ਜੋ ਵੀ ਐਪਲੀਕੈਂਟਸ ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਨੂੰ ਕੈਨੇਡਾ ਇਨਵਾਈਟ ਕਰਨਾ ਚਾਹੁੰਦੇ ਆ, ਉਹਨਾਂ ਲਈ ਅੱਜ ਦੀ ਇਹ ਵੀਡੀਓ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਸੁਪਰ ਵੀਜ਼ਾ ਨੂੰ ਡਿਟੇਲ ਦੇ ਨਾਲ ਡਿਸਕਸ ਕਰਾਂਗੇ। ਸੋ ਕਿਹੜੇ-ਕਿਹੜੇ ਇੰਪੋਰਟੈਂਟ ਡਾਕੂਮੈਂਟਸ ਆ ਤੇ ਕਿਹਨਾਂ ਚੀਜ਼ਾਂ ਨੂੰ ਤੁਹਾਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ ਅਗਰ ਤੁਸੀਂ ਆਪਣੇ ਪੇਰੈਂਟਸ ਜਾਂ ਫਿਰ ਗ੍ਰੈਂਡ ਪੇਰੈਂਟਸ ਲਈ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਸਭ ਤੋਂ ਪਹਿਲਾਂ ਸੁਪਰ ਵੀਜ਼ਾ ਦੇ ਬਾਰੇ ਡਿਟੇਲ ਦੇ ਨਾਲ ਡਿਸਕਸ ਕਰ ਲੈਂਦੇ ਆ ਕਿ ਆਖਿਰ ਸੁਪਰ ਵੀਜ਼ਾ ਹੈ ਕਿਆ। ਇਹ ਮਾਤਾ ਪਿਤਾ, ਦਾਦਾ ਦਾਦੀ, ਨਾਨਾ ਨਾਨੀ ਲਈ ਖਾਸ ਵੀਜ਼ਾ ਬਣਾਇਆ ਗਿਆ ਹੈ, ਜਿਸ ਦੇ ਵਿੱਚ ਤੁਸੀਂ ਦਸ ਸਾਲ ਤੱਕ ਦੀ ਮਿਆਦ ਦੇ ਨਾਲ ਵੀਜ਼ਾ ਲੈ ਸਕਦੇ ਆ ਤੇ ਆਪਣੇ ਪੇਰੈਂਟਸ ਨੂੰ ਕੈਨੇਡਾ ਇਨਵਾਈਟ ਕਰ ਸਕਦੇ ਆ। ਇੱਕ ਵਾਰ ਆਉਣ ਤੇ ਪੰਜ ਸਾਲ ਤੱਕ ਉਹ ਤੁਹਾਡੇ ਨਾਲ ਰਹਿ ਸਕਦੇ ਆ। ਜੋ ਵੀ ਐਪਲੀਕੈਂਟਸ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਲਈ ਸੁਪਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੁਝ ਖਾਸ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ, ਜਿਵੇਂ ਕਿ ਜੋ ਵੀ ਐਪਲੀਕੈਂਟਸ ਵੀਜ਼ਾ ਅਪਲਾਈ ਕਰਨਾ ਚਾਹੁੰਦਾ ਆ, ਉਹ ਜਾਂ ਫਿਰ ਪੁੱਤਰ, ਧੀ, ਪੋਤਾ, ਪੋਤੀ ਹੋਣਾ ਚਾਹੀਦਾ ਆ। ਇਸ ਦੇ ਨਾਲ ਨਾਲ ਐਪਲੀਕੈਂਟਸ ਨੂੰ ਕੈਨੇਡਾ ਦੀ ਕਿਸੇ ਇੰਸ਼ੋਰੈਂਸ ਕੰਪਨੀ ਤੋਂ ਇੱਕ ਸਾਲ ਦੇ ਲਈ ਮੈਡੀਕਲ ਇੰਸ਼ੋਰੈਂਸ ਵੀ ਬਾਈ ਕਰਨਾ ਪੈਂਦਾ ਆ। ਇਸ ਦੇ ਨਾਲ ਹੀ ਐਪਲੀਕੈਂਟਸ ਨੂੰ ਆਪਣੀ ਮਿਨੀਮਮ ਇਨਕਮ ਦਾ ਪ੍ਰੂਫ ਦੇਣਾ ਪੈਂਦਾ ਹੈ ਕਿ ਉਹ ਆਪਣੇ ਮਾਤਾ ਪਿਤਾ ਦਾ ਖਰਚਾ ਚੁੱਕ ਸਕਦਾ ਆ। ਐਪਲੀਕੈਂਟਸ ਨੂੰ I R C C ਤੋਂ ਮੈਡੀਕਲ ਐਗਜ਼ਾਮ ਕਰਵਾਉਣਾ ਪੈਂਦਾ ਆ, ਪਰਪਸ ਆਫ ਵਿਜ਼ਿਟ ਦੱਸਣਾ ਪੈਂਦਾ ਆ ਕਿ ਆਖਿਰ ਕਿਉਂ ਤੁਹਾਡਾ ਫੈਮਿਲੀ ਮੈਂਬਰ ਤੁਹਾਡੇ ਕੋਲ ਆ ਰਿਹਾ ਆ, ਮਿਲਣ ਦੇ ਲਈ ਜਾਂ ਫਿਰ ਕੋਈ ਵੀ ਹੋਰ ਪਰਪਸ ਜਿਸ ਦੇ ਲਈ ਐਪਲੀਕੈਂਟਸ ਦੇ ਪੇਰੈਂਟਸ ਆ ਰਹੇ ਆ। ਅਗਰ ਇੰਪੋਰਟੈਂਟ ਡਾਕੂਮੈਂਟਸ ਦੀ ਗੱਲ ਕਰੀਏ ਤਾਂ ਇਨਵੀਟੇਸ਼ਨ ਲੈਟਰ ਦੀ ਜ਼ਰੂਰਤ ਪੈਂਦੀ ਆ, ਮੀਨਸ ਸਪਾਂਸਰ ਵੱਲੋਂ, ਜਿਸ ਵਿੱਚ ਉਹਨਾਂ ਦੀ ਪੀਆਰ ਜਾਂ ਫਿਰ ਸਿਟੀਜ਼ਨਸ਼ਿਪ ਦੀ ਕਾਪੀ ਦੇਣੀ ਪੈਂਦੀ ਹੈ। ਇਸ ਤੋਂ ਇਲਾਵਾ ਪ੍ਰੂਫ ਆਫ ਰਿਲੇਸ਼ਨਸ਼ਿਪ, ਜਿਵੇਂ ਬਰਥ ਸਰਟੀਫਿਕੇਟ ਜਾਂ ਫਿਰ ਫੈਮਿਲੀ ਦਸਤਾਵੇਜ਼, ਪ੍ਰੂਫ ਇਨਕਮ ਦੇਣਾ ਪੈਂਦਾ, ਮੈਡੀਕਲ ਇੰਸ਼ੋਰੈਂਸ ਜੋ ਇੱਕ ਸਾਲ ਲਈ ਕਰਵਾਉਣਾ ਪੈਂਦਾ ਆ, passport, digital photo, visa applicant form ਤੇ ਮੈਡੀਕਲ ਐਗਜ਼ਾਮ। ਅਗਰ ਤੁਸੀਂ ਵੀ ਆਪਣੇ ਪੇਰੈਂਟਸ ਲਈ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ ਇਹ ਸਾਰੇ ਡਾਕੂਮੈਂਟਸ ਸਬਮਿਟ ਕਰਵਾਉਣੇ ਪੈਂਦੇ ਆ। ਅਗਰ ਪ੍ਰੋਸੈਸਿੰਗ ਟਾਈਮ ਦੀ ਗੱਲ ਕਰੀਏ ਤਾਂ ਛੇ ਤੋਂ ਬਾਰਾਂ ਹਫ਼ਤਿਆਂ ਤੱਕ ਦਾ ਟਾਈਮ ਲੱਗ ਸਕਦਾ ਆ। ਗਾਇਜ਼, ਦੋ ਹਜ਼ਾਰ ਵੀਹ ਦੇ ਵਿੱਚ ਜਿਨ੍ਹਾਂ ਐਪਲੀਕੈਂਟਸ ਨੇ ਆਪਣੇ ਪੇਰੈਂਟਸ ਲਈ ਵੀਜ਼ਾ ਅਪਲਾਈ ਕੀਤਾ ਸੀ, ਉਹਨਾਂ ਦੇ ਰਿਜ਼ਲਟਸ ਆਣੇ ਸਟਾਰਟ ਹੋ ਚੁੱਕੇ ਆ। ਬਹੁਤ ਸਾਰੇ ਪੇਰੈਂਟਸ ਨੂੰ ਪੀਆਰ ਲਈ ਇਨਵੀਟੇਸ਼ਨਸ ਦਿੱਤੇ ਜਾ ਚੁੱਕੇ ਆ। ਸੋ ਜੋ ਐਪਲੀਕੈਂਟਸ ਉਸ ਟਾਈਮ ਆਪਣੇ ਪੇਰੈਂਟਸ ਲਈ ਵੀਜ਼ਾ ਨਹੀਂ ਅਪਲਾਈ ਕਰ ਪਾਏ ਸੀ, ਉਹਨਾਂ ਲਈ ਸੁਪਰ ਵੀਜ਼ਾ ਇੱਕ ਬਹੁਤ ਵਧੀਆ ਆਪਸ਼ਨ ਆ। ਤੁਸੀਂ ਪੰਜ ਸਾਲ ਤੱਕ ਲਈ ਆਪਣੇ ਪੇਰੈਂਟਸ ਨੂੰ ਆਪਣੇ ਕੋਲ ਰੱਖ ਸਕਦੇ ਆ ਤੇ ਬਾਅਦ ਵਿੱਚ ਅਗਰ ਤੁਹਾਡੇ ਪੇਰੈਂਟਸ ਥੋੜਾ ਹੋਰ ਟਾਈਮ ਤੁਹਾਡੇ ਨਾਲ ਰਹਿਣਾ ਚਾਹੁੰਦੇ ਆ ਤਾਂ ਤੁਸੀਂ ਦੋ ਸਾਲ ਹੋਰ ਐਕਸਟੈਂਡ ਕਰਵਾ ਸਕਦੇ ਆ ਇਸ ਵੀਜ਼ਾ ਨੂੰ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ good bye and thanks for watching. Stay positive, stay hopeful.